ਬਹੁਤ ਹੀ ਸਤਿਕਾਰਯੋਗ ਮੰਚ ਤੇ ਬੈਠੇ ਸਾਡੀ ਭੈਣ ਸੁਨੀਤਾ ਜੀ, ਸਾਡੀ ਬੇਟੀ ਕੰਚਨ ਤੇ ਪ੍ਰਧਾਨਗੀ ਮੰਡਲ 'ਚ ਬੈਠੇ ਜਥੇਬੰਦੀ ਸੂਬਾ ਪ੍ਰਧਾਨ ਸਾਥੀ ਮੱਖਣ ਬਾਲਪੁਰੀ ਜੀ, ਜਨਰਲ ਸਕੱਤਰ ਅਨਿਲ ਜੀ, ਸਾਡੇ ਪੈਨਸ਼ਨ ਆਗੂ ਸਾਥੀ ਮਨਜੀਤ ਸੈਣੀ ਜੀ, ਫੈਡਰੇਸ਼ਨ ਦੇ ਜਨਰਲ ਸਕੱਤਰ ਸਾਥੀ ਜੀਤ ਵਾਸੀ ਜੀ ਤੇ ਦਰਜਾ ਬਦਰਜਾ ਹੋਰ ਆਗੂ ਸਾਹਿਬਾਨ ਤੇ ਇਸ 16ਵੀਂ ਜਥੇਬੰਦਕ ਕਾਨਫਰੰਸ ਵਿੱਚ ਸ਼ਾਮਲ ਪੰਜਾਬ ਦੇ ਵੱਖ-ਵੱਖ ਜ਼ੋਨਾਂ ਤੋਂ ਆਏ, ਬ੍ਰਾਂਚਾਂ ਤੋਂ ਆਏ ਡੈਲੀਗੇਟ ਸਾਥੀਓ, ਸਭ ਤੋਂ ਪਹਿਲਾਂ ਮੈਂ ਤੁਹਾਡੀ ਇਸ ਕਾਨਫਰੰਸ ਦੀ ਮਹੱਤਤਾ ਇਸ ਗੱਲੋਂ ਕਹਿਣਾ ਚਾਹੁੰਦਾ ਵੀ ਤੁਸੀਂ ਇਸ ਕਾਨਫਰੰਸ ਨੂੰ ਉਹਨਾਂ ਯੋਧਿਆਂ ਨੂੰ, ਉਹਨਾਂ ਸਾਥੀਆਂ ਨੂੰ ਸਮਰਪਿਤ ਕੀਤਾ ਹੈ ਜਿਨ੍ਹਾਂ ਦੀ ਬਹੁਤ ਵੱਡੀ ਦੇਣ, ਬਹੁਤ ਵੱਡੀ ਘਾਲਣਾ ਇਸ ਕੱਲੀ ਜਥੇਬੰਦੀ ਨੂੰ ਨਹੀਂ, ਪੰਜਾਬ ਦੀ ਸਮੁੱਚੀ ਮੁਲਾਜ਼ਮ ਲਹਿਰ ਨੂੰ ਵਿਗਿਆਨਕ ਲੀਹਾਂ ਤੇ ਪਾਉਣ ਵਾਸਤੇ ਤੇ ਉਹਨਾਂ ਨੂੰ ਉਸਾਰਨ ਵਾਸਤੇ ਬੜਾ ਵੱਡਾ ਯੋਗਦਾਨ ਹੈ। ਭਾਵੇਂ ਸਾਥੀ ਤਰਲੋਚਨ ਸਿੰਘ ਰਾਣਾ ਜੀ ਹੋਣ, ਜਿਨ੍ਹਾਂ ਦੇ ਨਾਮ ਦੇ ਉੱਤੇ ਸਮੁੱਚੇ ਨਗਰ ਨੂੰ ਤੁਸੀਂ ਨਾਮ ਦਿੱਤਾ ਹੈ, ਤੇ ਨਾਲ ਹੀ ਇਸ ਹਾਲ ਜਿਹੜਾ ਸਾਥੀ ਵੇਦ ਪ੍ਰਕਾਸ਼ ਜੀ ਨੂੰ ਸਮਰਪਿਤ ਕੀਤਾ ਹੈ ਤੇ ਜਿਹੜਾ ਮੰਚ ਹੈ ਸਾਥੀ ਬਲਬੀਰ ਕਾਠਗੜ੍ਹ ਜੀ ਨੂੰ ਸਮਰਪਿਤ ਕੀਤਾ ਹੈ। ਉਹਦੇ ਨਾਲ ਹੀ ਤੁਹਾਡੀ ਇਸ ਕਾਨਫਰੰਸ ਦੀ ਮਹੱਤਤਾ ਹੋਰ ਵੱਧ ਜਾਂਦੀ ਹੈ ਜਦੋਂ ਅੱਜ ਤੁਸੀਂ 16 ਨਵੰਬਰ ਨੂੰ ਇਹ ਕਾਨਫਰੰਸ ਕਰ ਰਹੇ ਹੋ, ਤਾਂ ਅੱਜ ਸ਼ਹੀਦ ਕਰਤਾਰ ਸਿੰਘ ਸਰਾਭਾ ਤੇ ਉਹਨਾਂ ਦੇ ਹੋਰ ਛੇ ਸਾਥੀ, ਜਿਨ੍ਹਾਂ ਨੂੰ ਲਾਹੌਰ ਸੈਂਟਰਲ ਜੇਲ੍ਹ ਦੇ ਅੰਦਰ ਉਹਨਾਂ ਨੂੰ ਫਾਂਸੀ ਦਿੱਤੀ ਗਈ ਸੀ, ਅੱਜ ਉਹਨਾਂ ਦਾ ਸ਼ਹੀਦੀ ਦਿਨ ਹੈ। ਤੇ ਜਿਸ ਹਾਲ ਦੇ ਅੰਦਰ ਆਪਾਂ ਬੈਠੇ ਹਾਂ, ਉਹ ਸਾਥੀ ਵੀ ਵਿਸ਼ਨੂੰ ਗਣੇਸ਼ ਪਿੰਗਲੇ, ਜਿਸ ਹਾਲ ਨੂੰ, ਜਿਹੜਾ ਹਾਲ ਹੈ ਦੇਸ਼ ਭਗਤਾਂ ਨੇ ਬਣਾਇਆ ਹੈ, ਵਿਸ਼ਨੂੰ ਗਣੇਸ਼ ਪਿੰਗਲੇ ਜਿਹੜੇ ਮਹਾਰਾਸ਼ਟਰ ਤੋਂ ਸਨ, ਉਹ ਵੀ ਉਸ ਸਾਥੀਆਂ ਦੇ ਵਿੱਚ ਸ਼ਾਮਲ ਸਨ ਜਿਨ੍ਹਾਂ ਸੱਤ ਸਾਥੀਆਂ ਨੂੰ ਫਾਂਸੀ ਦਿੱਤੀ ਗਈ ਸੀ। ਇਸ ਕਰਕੇ ਮੈਂ ਸਮਝਦਾ ਵੀ ਤੁਹਾਡੀ ਇਸ ਕਾਨਫਰੰਸ ਦੀ ਬਹੁਤ ਜ਼ਿਆਦਾ ਮਹੱਤਤਾ ਹੈ ਤੇ ਇਹ ਕਾਨਫਰੰਸ ਲਈ ਤੁਸੀਂ ਮੈਨੂੰ ਸਮਾਂ ਦਿੱਤਾ ਹੈ, ਮੈਂ ਤੁਹਾਡਾ ਰਿਣੀ ਹਾਂ, ਕਿਉਂਕਿ ਤੁਸੀਂ ਇਹ ਕਾਨਫਰੰਸ ਅੱਜ ਉਸ ਸਮੇਂ ਕਰ ਰਹੇ ਹੋ ਜਦੋਂ ਸਮੁੱਚੇ ਦੁਨੀਆ ਦੇ ਅੰਦਰ ਅਮਰੀਕੀ ਸਾਮਰਾਜ ਦੇ ਦਬਾਅ ਥੱਲੇ ਤੇ ਬਹੁ ਕਾਮੀ ਕਾਰਪੋਰੇਸ਼ਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਸਮੁੱਚੀ ਦੁਨੀਆ ਦੇ ਅੰਦਰ ਨਵ ਉਦਾਰਵਾਦੀ ਨੀਤੀਆਂ ਦੇ ਹਮਲੇ ਤੇਜ਼ ਹੀ ਨਹੀਂ ਹੋ ਰਹੇ ਤੇ ਲਗਾਤਾਰ ਉਹਨਾਂ ਨੂੰ ਤੇਜ਼ੀ ਨਾਲ ਲਾਗੂ ਕਰਦਿਆਂ ਬੁਰੀ ਤਰ੍ਹਾਂ ਨਾਲ ਆਮ ਲੋਕ ਵੀ ਪ੍ਰਭਾਵਿਤ ਹੋ ਰਹੇ ਨੇ ਤੇ ਦੇਸ਼ ਦਾ ਪਬਲਿਕ ਸੈਕਟਰ ਤਬਾਹ ਹੋ ਰਿਹਾ ਹੈ। ਤੇ ਦੇਸ਼ ਦੇ ਅੰਦਰ ਨਹੀਂ, ਪੂਰੀ ਦੁਨੀਆ ਦੇ ਅੰਦਰ, ਭਾਵੇਂ ਅਮਰੀਕਾ ਦੇ ਅੰਦਰ ਹੋਵੇ ਚਾਹੇ ਸਾਡੇ ਦੇਸ਼ ਦੇ ਅੰਦਰ, ਅੱਜ ਉਹ ਹਾਕਮ ਕਾਬਜ਼, ਅੱਜ ਜਿਹੜੇ ਹਾਕਮ ਜਿਹੜੇ ਨੇ ਗੱਦੀ ਤੇ ਬਿਰਾਜਮਾਨ ਨੇ, ਜਿਹੜੇ ਜਾਤਾਂ ਦੇ ਨਾਮਾਂ ਦੇ ਉੱਤੇ, ਧਰਮਾਂ ਦੇ ਨਾਮਾਂ ਦੇ ਉੱਤੇ ਵੰਡੀਆਂ ਪਾ ਰਹੇ ਨੇ। ਇਸ ਕਰਕੇ ਜਦੋਂ ਤੁਸੀਂ ਇਹ ਕਾਨਫਰੰਸ ਕਰ ਰਹੇ ਹੋ ਤਾਂ ਉਹ ਨੀਤੀਆਂ ਅੱਜ ਸਾਡੇ ਸਮੁੱਚੇ ਦੇਸ਼ ਦੇ ਅੰਦਰ ਬੜੀ ਤੇਜ਼ੀ ਨਾਲ ਲਾਗੂ ਹੋ ਰਹੀਆਂ ਨੇ ਤੇ ਜਿਨ੍ਹਾਂ ਦੇ ਨਤੀਜੇ ਵਜੋਂ ਅੱਜ ਸਮੁੱਚਾ ਪਬਲਿਕ ਸੈਕਟਰ ਜਿਹੜਾ ਅੱਜ ਲਗਾਤਾਰ ਪਬਲਿਕ ਸੈਕਟਰ ਨੂੰ ਖਤਮ ਕੀਤਾ ਜਾ ਰਿਹਾ ਹੈ। ਦੇਸ਼ ਦੇ ਅੰਦਰ ਵੱਡੇ ਵੱਡੇ ਜਿਹੜੇ ਅਦਾਰੇ ਸੀਗੇ ਜਨਤਕ ਖੇਤਰ ਦੇ, ਇੱਕ ਤੋਂ ਬਾਅਦ ਦੂਜਾ ਅਦਾਰਾ ਅੱਜ ਖਤਮ ਕੀਤਾ ਜਾ ਰਿਹਾ ਹੈ। ਤੁਹਾਡੇ ਸਾਹਮਣੇ ਇੰਡੀਅਨ ਏਅਰਲਾਈਨਸ ਵਰਗੇ ਅਦਾਰੇ, ਜਿਹੜੇ ਕਿ ਸੋਚਿਆ ਨਹੀਂ ਸੀਗਾ ਵੀ ਕਦੇ ਟਾਟਾ ਤੋਂ ਖਰੀਦੇ ਹੋਣ ਤੇ ਮੁੜ ਕੇ ਟਾਟਾ ਦੀ ਝੋਲੀ 'ਚ ਪਾ ਦਿੱਤੇ ਗਏ ਹੋਣ। ਇੰਡੀਅਨ ਏਅਰਲਾਈਨਸ ਵਰਗਾ ਅਦਾਰਾ ਜਿਹੜਾ ਬਹੁਤ, ਜਿੱਥੇ ਲੱਖਾਂ ਮੁਲਾਜ਼ਮ ਸਨ, ਜਿੱਥੇ ਲਗਾਤਾਰ ਨਿੱਜੀਕਰਨ ਹੋ ਰਿਹਾ ਹੈ ਤੇ ਅੱਜ ਲਗਭਗ 150 ਟ੍ਰੇਨ ਜਿਹੜੀ ਹੈ ਅਦਾਨੀਆਂ ਤੇ ਅੰਬਾਨੀਆਂ ਦੀ ਭੱਜ ਰਹੀ ਹੋਵੇ। ਤੇ ਬੈਂਕਿੰਗ ਖੇਤਰ ਦੇ ਅੰਦਰ ਜਿਨ੍ਹਾਂ ਬੈਂਕਾਂ ਨੂੰ ਕਦੇ ਨੈਸ਼ਨਲਾਈਜ਼ ਕੀਤਾ ਗਿਆ ਸੀਗਾ, ਅੱਜ ਇੱਕ ਤੋਂ ਬਾਅਦ ਦੂਜਾ ਬੈਂਕ, ਲਗਾਤਾਰ ਬੈਂਕਾਂ ਦਾ ਰਲੇਵਾਂ ਕੀਤਾ ਜਾ ਰਿਹਾ ਹੈ। ਤੇ ਇਹਦੇ ਨਾਲ ਹੀ ਬੜਾ ਸੰਵੇਦਨਸ਼ੀਲ ਵਿਭਾਗ ਜਿਹੜਾ